ਹਾਂਜੀ ਡਾਕਟਰ ਸਾਹਿਬ, ਜਿਹੜਾ ਇੱਕ ਐਕਸੀਡੈਂਟ ਹੋਇਆ ਇਹਦੀ ਜਾਣਕਾਰੀ ਦਿਓ।
ਹਾਂਜੀ, ਸਾਡੇ ਕੋਲੇ ਦੋ ਇੰਡੀਵਿਜੂਅਲ ਲੈ ਕੇ ਆਏ ਨੇ, ਇੱਕ ਸੰਦੀਪ ਕੁਮਾਰ ਨਾਮ ਤੋਂ, ਇੱਕ ਰਾਜ ਕੁਮਾਰ ਦੇ ਨਾਮ ਤੋਂ। ਐਕਸੀਡੈਂਟ ਹੋਇਆ ਨੀਅਰ ਆਬਾਦੀ ਜੋ ਦੱਸਿਆ ਗਿਆ ਹੈ ਤੇ ਪੇਸ਼ੈਂਟ ਦੋਨੇ ਸੀਰੀਅਸ ਹੈ, ਦੋਨਾਂ ਦੇ ਹੈਡ ਇੰਜਰੀਜ਼ ਹੈ। ਸਾਡੇ ਵੱਲੋਂ ਫਸਟ ਏਡ ਦੇ ਕੇ ਪੇਸ਼ੈਂਟਸ ਨੂੰ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ ਹੈ ਤੇ ਇਹਨਾਂ ਦੀ ਪੁਲਿਸ ਇਨਫੋਰਮੇਸ਼ਨ ਵੀ ਭੇਜ ਦਿੱਤੀ ਗਈ ਹੈ।
ਹਾਂਜੀ ਭਾਈ, ਕੀ ਮਾਮਲਾ ਹੈ ਜਿਹੜਾ ਐਕਸੀਡੈਂਟ ਹੋਇਆ ਸਾਰਾ ਜੀ?
ਸਾਨੂੰ ਹੁਣੇ ਮੈਸੇਜ ਆਇਆ ਸੀ ਕਿ ਇੱਕ ਆਬਾਦੀ ਨਵੀਂ ਆਬਾਦੀ ਮੋੜ 'ਤੇ ਇੱਕ ਐਕਸੀਡੈਂਟ ਹੋਇਆ ਜੀ। ਮੋਟਰਸਾਈਕਲ 'ਚ ਇੱਕ ਟਰੈਵਲ ਟੈਂਪੋ ਟਰੈਵਲ ਵੱਜਾ ਜੀ। ਉਹਦੇ ਵਿੱਚ ਦੋ ਜਿਹੜੇ ਵਿਅਕਤੀ ਜਾ ਕੇ ਜ਼ਿਆਦਾ ਫੱਟੜ ਹੋ ਗਏ ਸੀਗੇ ਅਤੇ ਉੱਥੇ ਹੋਸਪਿਟਲ ਆਏ ਅਤੇ ਉਹਨਾਂ ਨੂੰ ਸਿਵਲ ਆਪਣੇ ਸਿਵਲ ਹੋਸਪਿਟਲ ਤੋਂ ਰੈਫਰ ਕਰ ਲਿਆ ਕਿਸੇ ਜਲੰਧਰ ਦਾ, ਉਹਨਾਂ ਨੇ ਇੱਥੇ ਪ੍ਰਾਈਵੇਟ ਹੋਸਪਿਟਲ ਦਾ ਝਾਪੜ ਹੋਸਪਿਟਲ ਦਾ ਜੀ ਰੈਫਰ ਕੀਤਾ ਜੀ ਉਹਨਾਂ ਨੇ।
ਕੀ ਨਾਮ ਉਹਨਾਂ ਦਾ ਕਲੀਅਰ ਹੋਇਆ ਜੀ ਜਿਹੜੇ ਜ਼ਖਮੀ ਹੋਏ ਆ?
ਇੱਕ ਸੰਦੀਪ ਸਿੰਘ ਆ ਜੀ, ਇੱਕ ਰਾਜ ਕੁਮਾਰ ਹੈ, ਦੋਨੇ ਗੋਬਿੰਦਪੁਰੇ ਦੇ ਆ ਜੀ।
ਤੇ ਜਿਹੜੀ ਗੱਡੀ ਚਾਲਕ ਜੀ?
ਗੱਡੀ ਕਬਜ਼ੇ 'ਚ ਲੈ ਲਈ ਜੀ ਆਪਾਂ ਜੀ।
ਗੱਡੀ ਕਬਜ਼ੇ ਲੈ ਲਈ ਆ?
ਹਾਂਜੀ।
ਕਿੱਥੋਂ ਆ ਰਹੇ ਸੀ, ਪਤਾ ਕੁਛ ਸਾਹਮਣੇ ਆਇਆ?
ਨਹੀਂ, ਹਜੇ ਇਹ ਨਹੀਂ ਪਤਾ ਲੱਗਾ ਜੀ ਹਜੇ।
ਤੇ ਗੱਡੀ ਵਾਲਾ?
ਗੱਡੀ ਵਾਲਾ ਜੀ ਗੰਢਵਾ ਪਿੰਡ ਦਾ ਜੀ।
ਅੱਛਾ, ਇੱਕ ਉਹ ਕੀ ਕਰ ਰਿਹਾ ਸੀ?
ਉਹ ਕਹਿੰਦਾ ਸੀ ਮੈਂ ਫਗਵਾੜੇ ਤੋਂ ਜਾ ਰਿਹਾ ਸੀ ਪਿੰਡ ਨੂੰ ਅਤੇ ਆਬਾਦੀ ਦੇ ਉੱਧਰੋਂ ਪਿੰਡੋਂ ਨਿਕਲਿਆ ਜੀ, ਗੇਟ ਦੇ ਉੱਤੇ ਐਕਸੀਡੈਂਟ ਹੋਇਆ ਜੀ।
ਹੂੰ ਹੂੰ ਤੇ ਇਹ ਕਾਹਤੇ ਸੀ ਜੀ ਇਹ ਮੋਟਰ ਜਿਹੜੇ ਜ਼ਖਮੀ?
ਇਹ ਮੋਟਰਸਾਈਕਲ 'ਤੇ ਮੋਟਰਸਾਈਕਲ 'ਤੇ ਸੀਗੇ ਜੀ।
ਅੱਛਾ, ਤੇ ਕੀ ਕਾਰਵਾਈ ਕੀਤੀ ਜਾ ਰਹੀ ਆ?
ਬਣਦੀ ਕਾਰਵਾਈ ਕਰਾਂਗੇ ਜੀ, ਹਜੇ ਤਾਂ ਲੈਣ ਆਏ ਬੰਦੇ ਜ਼ਿਆਦਾ ਸੀਰੀਅਸ ਹੈ ਜੀ, ਉਹਨਾਂ ਦਾ ਹੁਣ ਉੱਥੇ ਬਿਆਨ ਲੈਣ ਜਾਵਾਂਗੇ ਜੀ ਉੱਥੇ।
ਹਾਂਜੀ ਡਾਕਟਰ ਸਾਹਿਬ, ਜਿਹੜਾ ਇੱਕ ਐਕਸੀਡੈਂਟ ਹੋਇਆ ਇਹਦੀ ਜਾਣਕਾਰੀ ਦਿਓ।
ਹਾਂਜੀ, ਸਾਡੇ ਕੋਲੇ ਦੋ ਇੰਡੀਵਿਜੂਅਲ ਲੈ ਕੇ ਆਏ ਨੇ, ਇੱਕ ਸੰਦੀਪ ਕੁਮਾਰ ਨਾਮ ਤੋਂ, ਇੱਕ ਰਾਜ ਕੁਮਾਰ ਦੇ ਨਾਮ ਤੋਂ। ਐਕਸੀਡੈਂਟ ਹੋਇਆ ਨੀਅਰ ਆਬਾਦੀ ਜੋ ਦੱਸਿਆ ਗਿਆ ਹੈ ਤੇ ਪੇਸ਼ੈਂਟ ਦੋਨੇ ਸੀਰੀਅਸ ਹੈ, ਦੋਨਾਂ ਦੇ ਹੈਡ ਇੰਜਰੀਜ਼ ਹੈ। ਸਾਡੇ ਵੱਲੋਂ ਫਸਟ ਏਡ ਦੇ ਕੇ ਪੇਸ਼ੈਂਟਸ ਨੂੰ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ ਹੈ ਤੇ ਇਹਨਾਂ ਦੀ ਪੁਲਿਸ ਇਨਫੋਰਮੇਸ਼ਨ ਵੀ ਭੇਜ ਦਿੱਤੀ ਗਈ ਹੈ।
ਹਾਂਜੀ ਭਾਈ, ਕੀ ਮਾਮਲਾ ਹੈ ਜਿਹੜਾ ਐਕਸੀਡੈਂਟ ਹੋਇਆ ਸਾਰਾ ਜੀ?
ਸਾਨੂੰ ਹੁਣੇ ਮੈਸੇਜ ਆਇਆ ਸੀ ਕਿ ਇੱਕ ਆਬਾਦੀ ਨਵੀਂ ਆਬਾਦੀ ਮੋੜ 'ਤੇ ਇੱਕ ਐਕਸੀਡੈਂਟ ਹੋਇਆ ਜੀ। ਮੋਟਰਸਾਈਕਲ 'ਚ ਇੱਕ ਟਰੈਵਲ ਟੈਂਪੋ ਟਰੈਵਲ ਵੱਜਾ ਜੀ। ਉਹਦੇ ਵਿੱਚ ਦੋ ਜਿਹੜੇ ਵਿਅਕਤੀ ਜਾ ਕੇ ਜ਼ਿਆਦਾ ਫੱਟੜ ਹੋ ਗਏ ਸੀਗੇ ਅਤੇ ਉੱਥੇ ਹੋਸਪਿਟਲ ਆਏ ਅਤੇ ਉਹਨਾਂ ਨੂੰ ਸਿਵਲ ਆਪਣੇ ਸਿਵਲ ਹੋਸਪਿਟਲ ਤੋਂ ਰੈਫਰ ਕਰ ਲਿਆ ਕਿਸੇ ਜਲੰਧਰ ਦਾ, ਉਹਨਾਂ ਨੇ ਇੱਥੇ ਪ੍ਰਾਈਵੇਟ ਹੋਸਪਿਟਲ ਦਾ ਝਾਪੜ ਹੋਸਪਿਟਲ ਦਾ ਜੀ ਰੈਫਰ ਕੀਤਾ ਜੀ ਉਹਨਾਂ ਨੇ।
ਕੀ ਨਾਮ ਉਹਨਾਂ ਦਾ ਕਲੀਅਰ ਹੋਇਆ ਜੀ ਜਿਹੜੇ ਜ਼ਖਮੀ ਹੋਏ ਆ?
ਇੱਕ ਸੰਦੀਪ ਸਿੰਘ ਆ ਜੀ, ਇੱਕ ਰਾਜ ਕੁਮਾਰ ਹੈ, ਦੋਨੇ ਗੋਬਿੰਦਪੁਰੇ ਦੇ ਆ ਜੀ।
ਤੇ ਜਿਹੜੀ ਗੱਡੀ ਚਾਲਕ ਜੀ?
ਗੱਡੀ ਕਬਜ਼ੇ 'ਚ ਲੈ ਲਈ ਜੀ ਆਪਾਂ ਜੀ।
ਗੱਡੀ ਕਬਜ਼ੇ ਲੈ ਲਈ ਆ?
ਹਾਂਜੀ।
ਕਿੱਥੋਂ ਆ ਰਹੇ ਸੀ, ਪਤਾ ਕੁਛ ਸਾਹਮਣੇ ਆਇਆ?
ਨਹੀਂ, ਹਜੇ ਇਹ ਨਹੀਂ ਪਤਾ ਲੱਗਾ ਜੀ ਹਜੇ।
ਤੇ ਗੱਡੀ ਵਾਲਾ?
ਗੱਡੀ ਵਾਲਾ ਜੀ ਗੰਢਵਾ ਪਿੰਡ ਦਾ ਜੀ।
ਅੱਛਾ, ਇੱਕ ਉਹ ਕੀ ਕਰ ਰਿਹਾ ਸੀ?
ਉਹ ਕਹਿੰਦਾ ਸੀ ਮੈਂ ਫਗਵਾੜੇ ਤੋਂ ਜਾ ਰਿਹਾ ਸੀ ਪਿੰਡ ਨੂੰ ਅਤੇ ਆਬਾਦੀ ਦੇ ਉੱਧਰੋਂ ਪਿੰਡੋਂ ਨਿਕਲਿਆ ਜੀ, ਗੇਟ ਦੇ ਉੱਤੇ ਐਕਸੀਡੈਂਟ ਹੋਇਆ ਜੀ।
ਹੂੰ ਹੂੰ ਤੇ ਇਹ ਕਾਹਤੇ ਸੀ ਜੀ ਇਹ ਮੋਟਰ ਜਿਹੜੇ ਜ਼ਖਮੀ?
ਇਹ ਮੋਟਰਸਾਈਕਲ 'ਤੇ ਮੋਟਰਸਾਈਕਲ 'ਤੇ ਸੀਗੇ ਜੀ।
ਅੱਛਾ, ਤੇ ਕੀ ਕਾਰਵਾਈ ਕੀਤੀ ਜਾ ਰਹੀ ਆ?
ਬਣਦੀ ਕਾਰਵਾਈ ਕਰਾਂਗੇ ਜੀ, ਹਜੇ ਤਾਂ ਲੈਣ ਆਏ ਬੰਦੇ ਜ਼ਿਆਦਾ ਸੀਰੀਅਸ ਹੈ ਜੀ, ਉਹਨਾਂ ਦਾ ਹੁਣ ਉੱਥੇ ਬਿਆਨ ਲੈਣ ਜਾਵਾਂਗੇ ਜੀ ਉੱਥੇ।
ਹਾਂਜੀ ਡਾਕਟਰ ਸਾਹਿਬ, ਜਿਹੜਾ ਇੱਕ ਐਕਸੀਡੈਂਟ ਹੋਇਆ ਇਹਦੀ ਜਾਣਕਾਰੀ ਦਿਓ।
ਹਾਂਜੀ, ਸਾਡੇ ਕੋਲੇ ਦੋ ਇੰਡੀਵਿਜੂਅਲ ਲੈ ਕੇ ਆਏ ਨੇ, ਇੱਕ ਸੰਦੀਪ ਕੁਮਾਰ ਨਾਮ ਤੋਂ, ਇੱਕ ਰਾਜ ਕੁਮਾਰ ਦੇ ਨਾਮ ਤੋਂ। ਐਕਸੀਡੈਂਟ ਹੋਇਆ ਨੀਅਰ ਆਬਾਦੀ ਜੋ ਦੱਸਿਆ ਗਿਆ ਹੈ ਤੇ ਪੇਸ਼ੈਂਟ ਦੋਨੇ ਸੀਰੀਅਸ ਹੈ, ਦੋਨਾਂ ਦੇ ਹੈਡ ਇੰਜਰੀਜ਼ ਹੈ। ਸਾਡੇ ਵੱਲੋਂ ਫਸਟ ਏਡ ਦੇ ਕੇ ਪੇਸ਼ੈਂਟਸ ਨੂੰ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ ਹੈ ਤੇ ਇਹਨਾਂ ਦੀ ਪੁਲਿਸ ਇਨਫੋਰਮੇਸ਼ਨ ਵੀ ਭੇਜ ਦਿੱਤੀ ਗਈ ਹੈ।
ਹਾਂਜੀ ਭਾਈ, ਕੀ ਮਾਮਲਾ ਹੈ ਜਿਹੜਾ ਐਕਸੀਡੈਂਟ ਹੋਇਆ ਸਾਰਾ ਜੀ?
ਸਾਨੂੰ ਹੁਣੇ ਮੈਸੇਜ ਆਇਆ ਸੀ ਕਿ ਇੱਕ ਆਬਾਦੀ ਨਵੀਂ ਆਬਾਦੀ ਮੋੜ 'ਤੇ ਇੱਕ ਐਕਸੀਡੈਂਟ ਹੋਇਆ ਜੀ। ਮੋਟਰਸਾਈਕਲ 'ਚ ਇੱਕ ਟਰੈਵਲ ਟੈਂਪੋ ਟਰੈਵਲ ਵੱਜਾ ਜੀ। ਉਹਦੇ ਵਿੱਚ ਦੋ ਜਿਹੜੇ ਵਿਅਕਤੀ ਜਾ ਕੇ ਜ਼ਿਆਦਾ ਫੱਟੜ ਹੋ ਗਏ ਸੀਗੇ ਅਤੇ ਉੱਥੇ ਹੋਸਪਿਟਲ ਆਏ ਅਤੇ ਉਹਨਾਂ ਨੂੰ ਸਿਵਲ ਆਪਣੇ ਸਿਵਲ ਹੋਸਪਿਟਲ ਤੋਂ ਰੈਫਰ ਕਰਨ ਲੱਗੇ ਸੀ ਜਲੰਧਰ ਦਾ, ਉਹਨਾਂ ਨੇ ਇੱਥੇ ਪ੍ਰਾਈਵੇਟ ਹੋਸਪਿਟਲ ਦਾ ਝਾਪੜ ਹੋਸਪਿਟਲ ਦਾ ਜੀ ਰੈਫਰ ਕੀਤਾ ਜੀ ਉਹਨਾਂ ਨੇ।
ਕੀ ਨਾਮ ਉਹਨਾਂ ਦਾ ਕਲੀਅਰ ਹੋਇਆ ਜੀ ਜਿਹੜੇ ਜ਼ਖਮੀ ਹੋਏ ਆ?
ਇੱਕ ਸੰਦੀਪ ਸਿੰਘ ਆ ਜੀ, ਇੱਕ ਰਾਜ ਕੁਮਾਰ ਹੈ, ਦੋਨੇ ਗੋਬਿੰਦਪੁਰੇ ਦੇ ਆ ਜੀ।
ਅਤੇ ਜਿਹੜੀ ਗੱਡੀ ਚਾਲਕ ਜੀ?
ਗੱਡੀ ਕਬਜ਼ੇ 'ਚ ਲੈ ਲਈ ਜੀ ਆਪਾਂ ਜੀ।
ਗੱਡੀ ਕਬਜ਼ੇ ਲੈ ਲਈ ਆ?
ਹਾਂਜੀ।
ਕਿੱਥੋਂ ਆ ਰਹੇ ਸੀ, ਪਤਾ ਕੁਛ ਸਾਹਮਣੇ ਆਇਆ?
ਨਹੀਂ, ਹਜੇ ਇਹ ਨਹੀਂ ਪਤਾ ਲੱਗਾ ਜੀ ਹਜੇ।
ਅਤੇ ਗੱਡੀ ਵਾਲਾ?
ਗੱਡੀ ਵਾਲਾ ਜੀ ਗੰਢਵਾ ਪਿੰਡ ਦਾ ਜੀ।
ਅੱਛਾ, ਇੱਕ ਉਹ ਕੀ ਕਰ ਰਿਹਾ ਸੀ?
ਉਹ ਕਹਿੰਦਾ ਸੀ ਮੈਂ ਫਗਵਾੜੇ ਤੋਂ ਜਾ ਰਿਹਾ ਸੀ ਪਿੰਡ ਨੂੰ ਅਤੇ ਆਬਾਦੀ ਦੇ ਉੱਧਰੋਂ ਪਿੰਡੋਂ ਨਿਕਲਿਆ ਜੀ, ਗੇਟ ਦੇ ਉੱਤੇ ਐਕਸੀਡੈਂਟ ਹੋਇਆ ਜੀ।
ਹੂੰ ਹੂੰ ਅਤੇ ਇਹ ਕਾਹਤੇ ਸੀ ਜੀ ਇਹ ਮੋਟਰ ਜਿਹੜੇ ਜ਼ਖਮੀ?
ਇਹ ਮੋਟਰਸਾਈਕਲ 'ਤੇ ਮੋਟਰਸਾਈਕਲ 'ਤੇ ਸੀਗੇ ਜੀ।
ਅੱਛਾ, ਅਤੇ ਕੀ ਕਾਰਵਾਈ ਕੀਤੀ ਜਾ ਰਹੀ ਆ?
ਬਣਦੀ ਕਾਰਵਾਈ ਕਰਾਂਗੇ ਜੀ, ਹਜੇ ਤਾਂ ਲੈਣ ਆਏ ਬੰਦੇ ਜ਼ਿਆਦਾ ਸੀਰੀਅਸ ਹੈ ਜੀ, ਉਹਨਾਂ ਦਾ ਹੁਣ ਉੱਥੇ ਬਿਆਨ ਲੈਣ ਜਾਵਾਂਗੇ ਜੀ ਉੱਥੇ ਜੀ।